ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਜੰਮੂ ਕਸ਼ਮੀਰ ਦੇ ਭਦੇਰਵਾਹ ਦੀ ਹੈ, ਜਿੱਥੇ ਕਿ ਪਾਣੀ ਇਸ ਤਰੀਕੇ ਨਾਲ ਸੜਕਾਂ ਦੇ ਉੱਤੇ ਚੱਲ ਰਿਹਾ ਹੈ ਜਿਵੇਂ ਮੰਨੋ ਕਿ ਸੜਕ ਨਾ ਹੋਵੇ, ਕੋਈ ਨਹਿਰ ਹੋਵੇ, ਕਿਉਂਕਿ ਲਗਾਤਾਰ ਪੈ ਰਹੇ ਮੀਂਹ ਨੇ ਜਿੱਥੇ ਹੜ੍ਹਾਂ ਵਰਗੇ ਹਾਲਾਤ ਬਣਾ ਰੱਖੇ ਨੇ, ਉੱਥੇ ਲੋਕਾਂ ਦਾ ਆਉਣਾ ਜਾਣਾ ਵੀ ਔਖਾ ਕਰ ਰੱਖਿਆ। ਵੀਡੀਓ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵਾਹਨ ਨੇ, ਚਾਹੇ 4 ਵੀਲਰ ਨੇ ਚਾਹੇ 2 ਵੀਲਰ ਨੇ, ਉਹ ਕਿਸ ਤਰੀਕੇ ਨਾਲ ਲੋਕ ਬਹੁਤ ਹੀ ਔਖਿਆਈ ਦੇ ਨਾਲ ਲੈ ਕੇ ਲੰਘ ਰਹੇ ਨੇ ਅਤੇ ਪਾਣੀ ਛੱਲਾਂ ਮਾਰਦਾ ਹੋਇਆ ਉਹਨਾਂ ਦੇ ਕੋਲੋਂ ਦੀ ਲੰਘ ਰਿਹਾ, ਜਿੱਥੇ ਕਿ ਉਹਨਾਂ ਦੀ ਜਾਨ ਨੂੰ ਵੀ ਵੱਡਾ ਖਤਰਾ ਹੈ ਜੇ ਕਹਿ ਲਈਏ ਕਿ ਬਣਿਆ ਹੋਇਆ, ਕਿਉਂਕਿ ਕਿਸੇ ਵੇਲੇ ਵੀ ਇਹ ਜਿਹੜਾ ਪਾਣੀ ਹੈ, ਜੇਕਰ ਇਸ ਦਾ ਵਹਾਅ ਤੇਜ਼ ਹੁੰਦਾ ਤਾਂ ਇਹ ਇਹਨਾਂ ਵਾਹਨਾਂ ਨੂੰ ਹੜਾ ਕੇ ਤੱਕ ਵੀ ਲੈ ਕੇ ਜਾ ਸਕਦਾ। ਲਗਾਤਾਰ ਪੈ ਰਹੀ ਬਾਰਿਸ਼ ਜਿਹੜੀ ਹੈਗੀ ਹੈ, ਉਸ ਨੇ ਹੁਣ ਲੋਕਾਂ ਦੇ ਹੱਥ ਖੜੇ ਕਰਵਾ ਦਿੱਤੇ ਨੇ ਤੇ ਜਿੱਥੇ ਕਿ ਗਰਮੀ ਤੋਂ ਰਾਹਤ ਮੰਗਣ ਦੇ ਲਈ ਲੋਕਾਂ ਦੇ ਵੱਲੋਂ ਦੀ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ ਕਿ ਰੱਬਾ ਮੀਂਹ ਪਾ ਦੇ, ਹੁਣ ਵਾਰ-ਵਾਰ ਉਹੀ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਹੁਣ ਮੀਂਹ ਨਾ ਪਵੇ ਤਾਂ ਕਿ ਜਿਹੜੇ ਹਾਲਾਤ ਨੇ ਦੇਸ਼ ਦੇ ਉਹ ਸੁਧਰ ਸਕਣ, ਕਿਉਂਕਿ ਖਾਸ ਤੌਰ ਤੇ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਜਾਂ ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜਿਹੜੇ ਹਾਲਾਤ ਨੇ ਉੱਥੇ ਪਾਣੀਆਂ ਦੇ ਕਾਰਨ ਕਾਫੀ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ।